ਕਿਸਾਨਾਂ ਦੀ ਹਿਮਾਇਤ ਜਿਹੜੀ ਹੈ ਹੁਣ ਵਿਭਾਹਰ ਸਿਮਰਤ ਕੋਰ ਬਾਦਲ ਦੇ ਵੱਲੋਂ ਕੀਤੀ ਗਈ ਹੈ ਤਾਂ ਕੇਂਦਰ ਅਤੇ ਸੂਬਾ ਸਰਕਾਰ ਤੇ ਤੰਜ ਕੱਸੇਗੇ ਨਾ ਕੇਂਦਰ ਸਰਕਾਰ ਤੇ ਤੰਜ ਕੱਸਦੇ ਹੋਏ ਵਿਭਾਹਰ ਸਿਮਰਤ ਕੋਰ ਬਾਦਲ ਨੇ ਕਿਹਾ ਹੈ ਕਿ ਐਮ ਐਸ ਪੀ ਦੇ ਵਾਅਦੇ ਤੋਂ ਮੁਕਰ ਕੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਗਿਆ ਹੈ ਇਸੇ ਲਈ ਕਿਸਾਨਾਂ ਦੇ ਵੱਲੋਂ ਮੁੜ ਤੋਂ ਅੰਦੋਲਨ ਸ਼ੁਰੂ ਕੀਤਾ ਗਿਆ ਜਿਨ੍ਹਾਂ ਤੇ ਇਸ ਵੇਲੇ ਅਤਿਆਚਾਰ ਕੀਤਾ ਜਾ ਰਿਹਾ ਹੈ ਉਥੇ ਪੰਜਾਬ ਸਰਕਾਰ ਤੇ ਤੰਜ ਕੱਸਦੇ ਹੋਏ ਕਿਹਾ ਕਿ ਕਿਸਾਨਾਂ ਦੇ ਨਾਲ ਖੜੰਦੀ ਤਾਂ ਆਪਣੀ ਕੁਰਸੀ ਬਚਾਉਣ ਦੇ ਲਈ ਕੇਂਦਰ ਦੇ ਸਾਹਮਣੇ ਗੋਡੇ ਟੇਕੇ ਜਾ ਰਹੇ ਨੇ ਤੇ ਹੋਰ ਕੀ ਕੁਝ ਕਹਿੰਦੇ ਹੋਏ ਬੀਬਾ ਹਰਸਿਮਰਤ ਕੋਰ ਬਾਦਲ ਨਜ਼ਰ ਆਏ ਨੇ ਆਓ ਸੁਣਦੇ ਹਾਂ 800 ਕਿਸਾਨਾਂ ਦੇ ਸ਼ਹਾਦਤ ਤੋਂ ਬਾਅਦ ਕਾਲੇ ਕਾਨੂੰਨ ਜਦ ਵਾਪਸ ਕੀਤੇ ਗਏ ਤੇ ਇਹਨਾਂ ਕਿਸਾਨਾਂ ਨੂੰ ਇੱਕ ਵਿਸ਼ਵਾਸ ਦਿੱਤਾ ਗਿਆ ਸਰਕਾਰ ਵੱਲੋਂ ਇੱਕ ਵਚਨ ਦਿੱਤਾ ਗਿਆ ਕਿ ਇਹਨਾਂ ਦੀ ਕਮੇਟੀ ਬਿਠਾਈ ਜਾਊਗੀ ਜਦੇ ਵਿੱਚ ਐਮਐਸਪੀ ਨੂੰ ਲਾਜ਼ਮੀ ਬਣਾਇਆ ਜਾਊਗਾ ਤੇ ਹੋਰ ਕਈ ਮੰਗਾਂ ਸੀ ਜੀ ਆ ਮੈਨੂੰ ਅਫਸੋਸ ਦੀ ਗੱਲ ਕਿ 2-2.5 ਸਾਲ ਤੋਂ ਬਾਅਦ ਜਿਹੜੀ ਕਮਿਟਮੈਂਟ ਕੀਤੀ ਸੀ ਉਹ ਕਮਿਟਮੈਂਟ ਨੂੰ ਅੱਜ ਤਾਈ ਕੇਂਦਰ ਦੀ ਸਰਕਾਰ ਨੇ ਪੂਰਾ ਨਹੀਂ ਕੀਤਾ ਤੇ ਜਿਹਦੇ ਕਰਕੇ ਕਿਸਾਨਾਂ ਨੂੰ ਇੱਕ ਵਾਰ ਫੇਰ ਅੰਦੋਲਨ ਕਰਨਾ ਪਿਆ ਤੇ ਅੱਜ ਦੁੱਖ ਦੀ ਗੱਲ ਆ ਹੈਗੀ ਕਿ ਪਾਵੇਂ ਸੂਬੇ ਦੀ ਸਰਕਾਰ ਹੋਏ ਪਾਵੇਂ ਕੇਂਦਰ ਦੀ ਸਰਕਾਰ ਹੋਏ ਦੋਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਇਹੋ ਜਿਹਾ ਧੋਖਾ ਕੀਤਾ ਕਿਉਂਕਿ ਜੇ ਸੂਬੇ ਦੀ ਸਰਕਾਰ ਰਹੇ ਭਗਵੰਤ ਮਾਨ ਤੇ ਕੇਜਰੀ ਵਾਲੇ ਕਿਹਾ ਸੀ ਕਿ ਸਾਰੀ ਫਸਲਾ ਐਮਐਸਪੀ ਚ ਚੱਕਾਂਗੇ ਕੇਂਦਰ ਕਰੇ ਨਾ ਕਰੇ ਮਿੰਟਾ 'ਚ ਐਮਐਸਪੀ ਮਿਲੇਗੀ ਅੱਜ ਹੁਸਦਰ ਤੋਂ ਉਹ ਵੀ ਮੁਕਰ ਰਹੇ ਨੇ ਤੇ ਕੇਂਦਰ ਦੀ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵੀ ਮੁਕਰ ਰਹੇ ਨੇ ਤੇ ਮੁਕਰਨ ਤੋਂ ਬਾਅਦ ਅਫਸੋਸ ਦੀ ਗੱਲ ਕਿ ਕਿਸਾਨਾਂ ਦੇ ਉੱਤੇ ਜਿਵੇਂ ਕੋਈ ਚੀਨ ਦੇ ਬਾਰਡਰ 'ਚ ਲੜਦਾ ਹੈਗਾ ਇਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਆਪਣੀ ਰਾਜਧਾਨੀ ਕਿਸੇ ਨੂੰ ਵੀ ਆਪਣੀ ਆਵਾਜ਼ ਚੱਕ ਨਹੀਂ पीसफुल प्रोटेस्ट करना ना ना द डेमोक्रेटिक राइट ਸਾਡੇ ਦੇਸ਼ ਵਿੱਚ ਹੈ ਪਾਰਲਮੈਂਟ ਦੇ ਵਿੱਚ ਹੁੰਦਾ ਹੈਗਾ ਇਹ ਕਿਸਾਨਾਂ ਨੂੰ ਆਪਣੀ ਰਾਜਧਾਨੀ ਤੋਂ ਜਾਣ ਤੋਂ ਰੋਕਣ ਵਾਸਤੇ ਹਰਿਆਣਾ ਦੀ ਜ਼ਮੀਨ ਤੋਂ ਪੰਜਾਬ ਵਿੱਚ ਬੈਠੇ ਕਿਸਾਨਾਂ ਦੇ ਉੱਤੇ ਤੁਸੀਂ ਡ੍ਰੋਨ ਰਾਹੀਂ ਇਸ ਤਰ੍ਹਾਂ ਦੀ ਤਸ਼ੱਦਦ ਤੁਸੀਂ ਕਰੋ ਤੁਸੀਂ ਅਥਰੂ ਕੈਸ਼ ਸਿੱਟੋ ਅੱਜ 100 ਤੋਂ ਵੱਧ ਸਾਡੇ ਕਿਸਾਨ ਘਾਇਲ ਹੋ ਗਏ ਇੱਕ ਕਿਸਾਨ ਸ਼ਹੀਦ ਵੀ ਹੋ ਗਿਆ ਕਿਸੇ ਦੀ ਅੱਖ ਪੱਲੀ ਗਈ ਕਿਸੇ ਦਾ ਕੁਝ ਸੋ ਕਿ ਕਿਸਾਨਾ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਤੁਸੀਂ ਇਹ ਕਰ ਰਹੇ ਹੋ ਜਿਵੇਂ ਇਹ ਚੀਨ ਦੇ ਜਾਂ ਪਾਕਿਸਤਾਨ ਦੇ ਕੋਈ ਅਤੰਗਵਾਦ ਹੋਵੇ ਨੇ ਤੇ ਆਪਣੀ ਸਰਕਾਰ ਮੌਨ ਵਰਤ ਰੱਖੀ ਬੈਠੀ ਹੈ ਕਿੱਥੇ ਆ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਤੁਹਾਡੇ ਵਰਗਾ ਤੁਹਾਡੀ ਸਫਾ ਤੋਂ ਸਰਕਾਰ ਚਲੋਗੀ ਤੁਹਾਡੇ ਵਿੱਚ ਰਵਾਂਗੇ ਅਜੇ ਕਿਸਾਨਾਂ ਦੇ ਵਿੱਚ ਜਾ ਕੇ ਖੜਨ ਦਾ ਸਮੇਂ ਹੈ ਇਹਨਾਂ ਦੇ 92 ਦੇ 92 ਨਸਰ ਤੱਕ ਨਹੀਂ ਆ ਰਹੇ ਕਿ ਆਪਣੇ ਕਿਸਾਨਾਂ ਦੀ ਆਵਾਜ਼ ਜੇ ਆਪਣਾ ਮੁੱਖ ਮੰਤਰੀ ਨਹੀਂ ਉਠਾਊਗਾ ਤੇ ਕੌਣ ਉਠਾਊਗਾ ਫਿਰ ਇਹਨਾਂ ਦੀ ਲੜਾਈ ਜੇ ਆਪਣੀ ਸਰਕਾਰ ਨਹੀਂ ਲੜੂਗੀ ਤਾਂ ਕੌਣ ਲੜੂਗਾ ਹਕੀਕਤ ਹੈ ਕਿ ਇਹ ਸਾਰੇ ਛੱਟੇ ਬੱਟੇ ਇੱਕੋ ਹੀ ਖਾਲੀ ਬਹਿਗੇ ਅੱਜ ਆਪ ਦੀ ਕੁਰਸੀ ਦੇ ਨਾਲ ਇਨਾ ਮੋਹ ਹੋ ਗਿਆ ਹੈ ਕਿ ਭਗਵੰਤ ਮਾਨ ਕੋ ਟੇਟੇ ਦੀ ਬੈਠ ਹੈ ਕੇਂਦਰ ਦੇ ਸਾਹਮਣੇ ਨਾ ਕੇਂਦਰ ਇਹਨਾਂ ਨੂੰ ਹੱਕ ਦੇ ਰਿਹਾ ਨਾ ਆਮ ਆਦਮੀ ਪਾਰਟੀ ਇਹਨਾਂ ਨੂੰ ਹੱਕ ਦਿਲਾ ਰਹੀ ਹੈ ਤੇ ਉਹ ਕਾਂਗਰਸ ਪਾਰਟੀ ਜਿਨ੍ਹਾਂ ਨੇ ਇਸ ਸੁਵਮੀਨਾਥਨ ਕਮੇਟੀ ਦੇ ਕਾਨੂੰਨ ਨੂੰ ਸਿਰੋ ਰੱਦ ਕੀਤਾ ਸੀ 2004 ਚ ਨਕਾਰ ਦਿੱਤਾ ਸੀ ਅੱਜ ਉਹ ਰਾਹੁਲ ਗਾਂਧੀ ਕਹਿੰਦਾ ਕਿ ਅਸੀਂ ਦਿਲਵਾਵਾਂਗੇ ਜੇ 10 ਸਾਲ ਤੁਹਾਡੀ ਸਰਕਾਰ ਸਿੰਘ ਤੇ ਦਿਲਵਾਈ ਕਿਉਂ ਨਹੀਂ ਉਹੀ ਗੱਲ ਜਿਵੇਂ ਕਰਜ਼ਾ ਮਾਫੀ ਦੇ ਝੂਠ ਮਾਰ ਕੇ ਵੋਟਾ ਲੈਣ ਵਾਸਤੇ ਪਹੁੰਚ ਜਾਂਦੇ ਨੇ ਲੇਕਿਨ ਜਦ ਕਿਸਾਨਾਂ ਦੀ ਅਸਲੀ ਬਲ ਹੁੰਦੀ ਹੈ ਜਦ ਸੱਤਾ ਹੁੰਦੀ ਹੈ ਤਾਕਤ ਹੁੰਦੀ ਹੈ ਸਾਰੇ ਮੁਕਰ ਜਾਂਦੇ ਨੇ ਅੱਜ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਮੋਟਰਾਂ ਦੇ ਕਨੈਕਸ਼ਨ ਦਿੱਤੇ ਜੇ ਮੋਟਰਾਂ ਦੇ ਬਿੱਲ ਮਾਫ ਕੀਤੇ ਐਮਐਸਵੀ ਲਾਹਣ ਵਾਸਤੇ ਲੜਾਈਆਂ ਲੜੀਆਂ ਭਾਵੇਂ ਕਸੀਆ ਹੋਣ ਮਹਿਰਾ ਹੋਣ ਖਾਲ ਹੋਣ ਮੰਡੀਕਰਨ ਸਿਸਟਮ ਕੋਈ ਜੋ ਚੀਜ਼ ਆ ਹੈ ਗਿਆ ਭਾਵੇਂ ਟਰੈਕਟਰ ਨੂੰ ਗੱਡੇ ਦਾ ਦਰਜ ਆਸ ਕਿਸਾਨਾਂ ਵਾਸਤੇ ਜੇ ਕਿਸੇ ਨੇ ਕੀਤਾ ਹੈ ਉਸ ਸਰਪ੍ਰਕਾਰ ਸਿੰਘ ਬਾਦੋਤ ਖ ਸ਼ੋਮਨੀ ਹਕਾਲੀ ਦਲ ਨੇ ਕੀਤਾ ਹੈ ਕਦੇ ਝੂਠ ਮਾਰ ਕੇ ਵੋਟਾ ਲੈ ਕੇ ਵੋਟਾਂ ਦੀ ਰਾਜਨੀਤੀ ਨਾ ਭਗਵੰਤ ਮਾਨ ਤੇ ਕੇਜਰੀਵਾਲ ਦੀ ਤਰ੍ਹਾਂ ਨਾ ਰਾਹੁਲ ਗਾਂਧੀ ਦੀ ਤਰ੍ਹਾਂ ਤੇ ਨਾ ਹੀ ਮੈਂ ਕਹਿੰਦੀ ਆ ਭਾਜਪਾ ਜਿਹੜਾ ਅੱਜ ਕਿਸਾਨਾਂ ਨੂੰ ਅਨ ਦਾਤਾ ਦੇ ਨਾਲ ਇਹੋ ਜੀ ਤੁਸੀਂ ਅਸ਼ਜਤ ਕਰੋ ਆ ਜ RAMDAS ਪਾਸ਼ਾ ਦੇ ਚਰਨਾਂ 'ਚ ਆਹੀ ਅਰਦਾਸ ਕਰਦੀ ਆ ਵਿਚਕਰਤਾ ਪੁਰਖ ਖਲਵਾ ਵਾਲ ਨਾਂ ਵਿੰਗਾ ਹੋਇਆ ਕਿਰਪਾ ਕਰਨ ਮਾਲਿਕ ਕੱਲ ਇਹਦਾ ਕੋਈ ਹੱਲ ਕੱਢਣ ਆਪਣੇ ਕੀਤੇ ਹੋਏ ਹਮੇਸ਼ਾ ਪੰਜਾਬ ਦੇ ਨਾਲ ਇਹ ਵਿਤਕਰਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ 550 ਸਾਲਾਂ ਦੇ ਸਾਡੇ ਬੰਦੀ ਸਿੱਖਾਂ ਨੂੰ ਰਿਹਾ ਕਰਨ ਦੀ ਗੱਲ ਵੀ ਉੱਥੋਂ ਮੁਕਰ ਗਈ 800 ਕਿਸਾਨਾਂ ਦੀ ਸ਼ਹਾਦਤ ਦੇ ਬਾਅਦ ਜੇ ਅੰਦੋਲਨ ਨੂੰ ਚੱਕਿਆ ਉਸ ਤੋਂ ਵੀ ਮੁਕਰ ਗਏ ਗੁਰੂ ਸਾਹਿਬ ਆਪ ਵਿੱਚ ਪੈ ਕੇ ਸਾਡੇ ਕਿਸਾਨਾਂ ਨੂੰ ਕਿਉਂਕਿ ਕਿਸੇ ਦਾ ਮਾਂ ਦਾ ਪੁੱਤ ਜਦ ਮਰਦਾ ਹੈ ਕਿਸੇ ਧੀ ਦਾ ਪਿਓ ਜਦ ਘਰ 'ਚ ਵਾਪਸ ਮੁੜ ਕੇ ਨਹੀਂ ਆਂਦਾ ਪੁਰਾਣਾ ਪਰਵਾਰਾਂ ਦੇ ਉੱਤੇ ਕੀ ਬਿਕਬੀ ਹੈ ਜਦ ਕਿਸਾਨ ਸਾਡੇ ਹਲਕੇ ਦੇ ਗਏ ਸੀ ਅਸੀਂ ਆਪ ਦੇਖਿਆ 2 ਸਾਲ ਪਹਿਲੇ 22 ਸਾਲ ਪਹਿਲੇ ਪਰਮਾਤਮਾ ਕਿਰਪਾ ਕਰਨ ਇਹੋ ਜਿਹਾ ਦਿਨ ਦੁਬਾਰਾ ਨਾ ਆਣ ਇਹਦਾ ਹੱਲ ਨਿਕਲੇ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦੀਆਂ ਬੇਨਤੀ ਕਰਦੀਆਂ ਇਹ ਕਾੜੀਦਾਰ ਨੇ ਤੁਹਾਡੇ ਨਾਲ 30 ਸਾਲ ਪੁਰਾਣਾ ਗੱਸ਼ ਜੋੜ ਤੋੜਿਆ ਸਿਰ ਇਸ ਕਰਕੇ ਕਿ ਅਸੀਂ ਆਪਣੇ ਕਿਸਾਨਾਂ ਦੇ ਨਾਲ ਹੈ ਤੁਸੀਂ ਸਾਡੀ ਕਿਸਾਨਾਂ ਦੀ ਗੱਲ ਨਹੀਂ ਮੰਨੀ ਤੁਸੀਂ ਸਾਡੀ ਗੱਲ ਕਦੀ ਨਹੀਂ ਮੰਨੀ ਅੱਜ ਫੇਰ ਤੁਹਾਨੂੰ ਬੇਨਤੀ ਕਰਦੀ ਆ ਉਹ ਦਿਨ ਦੁਬਾਰਾ ਨਾ ਆਣ ਦਿਓ ਇਹਨਾਂ ਕਿਸਾਨਾਂ ਉਹ ਇੱਕ ਵਾਰ ਫੇਰ ਸ਼ਹੀਦਾਂ 'ਚ ਮਜਬੂਰ ਨਾ ਕਰੋ ਤੇ ਜਿਸ ਤਰ੍ਹਾਂ ਦੀ ਤਸ਼ੱਦਦ ਕਰਿਆ ਦੁਨੀਆ ਦੇਖ ਰਹੀ ਹੈ ਸ਼ਰਮਨਾਕ ਇਹ ਚੀਜ਼ ਹੈ ਇਹੋ ਜੀ ਚੀਜ਼ਾਂ ਸਾਡੇ ਕਿਸਾਨਾਂ ਨੇ